ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ। ਬੜੇ ਭਾਗਾਂ ਵਾਲੇ ਹੋ, ਨਸੀਬਾਂ ਵਾਲੇ ਹੋ, ਜੋ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਦੀ ਛਤਰ ਛਾਇਆ ਹੇਠ ਸਤਿਗੁਰ ਗੁਰੂ ਰਵਿਦਾਸ ਮਹਾਰਾਜ ਦੀ ਗੋਦ ਵਿੱਚ ਬੈਠੇ ਹੋ। ਕਹਿੰਦੇ ਇਸ ਤੋਂ ਵੀ ਚੰਗੇ ਭਾਗ ਨੇ ਜੇ ਤੁਹਾਨੂੰ ਸ਼ਬਦ ਸਰੂਪੀ ਮਹਾਂਪੁਰਸ਼ ਦੇ ਕਿਤੇ ਦਰਸ਼ਨ ਹੋ ਜਾਣ। ਕਹਿੰਦੇ ਇੱਕ ਪੰਥ ਦੋ ਕਾਜ, ਸਾਡੇ ਵਿੱਚ ਸਤਿਗੁਰ ਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਵੀ ਬਿਰਾਜਮਾਨ ਏ ਤੇ ਸ਼ਬਦ ਸਰੂਪੀ ਰੱਬ ਰੂਪੀ ਮਹਾਤਮਾ ਗੁਰੂ 108 ਸੰਤ ਨਿਰੰਜਨ ਦਾਸ ਮਹਾਰਾਜ ਜੀ, ਉਹ ਵੀ ਸਾਡੇ ਵਿੱਚ ਬਿਰਾਜਮਾਨ ਨੇ। ਆਓ, ਕੋਈ ਬੁਲਾਰਾ ਨਹੀਂ, ਕੋਈ ਗਵੱਈਆ ਨਹੀਂ ਹੋ। ਜਦੋਂ ਮੈਂ ਕਿਸੇ ਵਜ੍ਹਾ ਕਾਰਨ 2 ਹਫ਼ਤੇ ਦੀ ਛੁੱਟੀ ਤੇ ਆਇਆ ਸੀ, ਮੈਨੂੰ ਪਤਾ ਲੱਗਾ ਕਿ ਫਗਵਾੜੇ ਦੇ ਵਿੱਚ ਇੱਕ ਸੰਤ ਸੰਮੇਲਨ ਹੋ ਰਿਹਾ ਏ। ਤੋ ਦਾਸ ਨੇ ਇੱਥੇ, ਮੇਰਾ ਸਾਰਾ ਆਪਣਾ ਫਗਵਾੜਾ ਏ, ਤੇ ਮੈਂ ਇੱਥੇ ਆਇਆ। ਮੈਂ ਕਿਹਾ ਮਹਾਂਪੁਰਸ਼ਾਂ ਦੀ ਮੈਂ ਵੀ ਚਰਨਾਂ ਦੀ ਧੂੜ ਮੱਥੇ ਨੂੰ ਲਾਵਾਂ। ਪਹਿਲੀ ਵਾਰੀ ਦਰਸ਼ਨ ਕੀਤਾ। ਸਭ ਤੋਂ ਪਹਿਲਾਂ ਫਗਵਾੜੇ ਨਿਵਾਸੀਓ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਤੁਸੀਂ ਵਧਾਈ ਦੇ ਪਾਤਰ ਹੋ। ਸ਼ਬਦ ਤੁਸੀਂ ਸੁਣਿਆ ਏ, ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਲਾਇਆ ਕਿਸੇ ਨੇ? ਸੁਣਿਆ ਹੀ ਏ, ਲਾਇਆ ਕਿਸੇ ਨੇ? ਦੇਖਿਆ ਏ, ਪਰ ਅਸੀਂ ਦੇਖਿਆ ਏ। DERA SACHKHAND BALLAN ਦੇ ਮਹਾਨ ਮਹਾਪੁਰਸ਼ਾਂ ਨੇ, 108 ਸੰਤ ਰਾਮਾਨੰਦ ਮਹਾਰਾਜ ਜੀ ਨੇ ਇਹ ਜਨਮ ਲੇਖੇ ਵਿੱਚ ਲਾਇਆ ਏ। ਆ ਜਿਹੜੇ ਨਾ ਤੁਹਾਡੇ ਚਿਹਰੇ ਤੇ ਖੁਸ਼ੀਆਂ ਨੇ, ਸੰਤ ਰਾਮਾਨੰਦ ਮਹਾਰਾਜ ਜੀ ਦੇ ਨਾਲ ਬੜਾ ਪ੍ਰੇਮ ਸੀ। ਉਹ ਕਹਿੰਦੇ ਸ਼ਹੀਦੀ ਦੇਣ ਤੋਂ ਪਹਿਲਾਂ ਜਦੋਂ ਦਾਸ ਦੇ ਗ੍ਰਹਿ ਵਿਖੇ ਆਏ, ਕਹਿੰਦੇ ਚਮਨ ਲਾਲ, ਆਜ਼ਾਦੀ ਓਦਾਂ ਨਹੀਂ ਮਿਲਣੀ, ਸ਼ਹੀਦੀ ਦੇਣੀ ਪੈਣੀ ਹੈ, ਕੁਰਬਾਨੀ ਦੇਣੀ ਪੈਣੀ ਹੈ। ਕਹਿੰਦੇ ਜੇ ਸਾਡੀ ਕੁਰਬਾਨੀ ਦੇਣ ਦੇ ਨਾਲ ਰਵਿਦਾਸੀਆ ਕੌਮ ਦੇ ਮੂੰਹ ਤੇ ਖੁਸ਼ਹਾਲੀ ਆ ਸਕਦੀ ਏ, ਤੇ ਸੰਤ ਰਾਮਾਨੰਦ ਜੀ ਦੇ ਪ੍ਰਵਚਨ ਹੈ, ਕਹਿੰਦੇ ਸਭ ਤੋਂ ਪਹਿਲਾਂ ਅਸੀਂ ਕੁਰਬਾਨੀ ਦੇਣ ਨੂੰ ਤਿਆਰ ਏ। DERA SACHKHAND BALLAN ਦੇ ਮਹਾਨ ਮਹਾਪੁਰਸ਼ਾਂ ਨੇ ਸਦੀਆਂ ਤੋਂ ਬਾਅਦ ਇਹ ਗੁਲਾਮੀ ਦੀਆਂ ਜੰਜੀਰਾਂ ਸਾਡੇ ਗਲ ਤੋਂ ਤੋੜੀਆਂ ਏ। ਡੇਰੇ ਤਾਂ ਬਹੁਤ ਵੀ ਇਹ ਦੁਨੀਆ ਤੇ, ਮੁਬਾਰਕ ਏ, ਵੈਰੀ ਨਾਈਸ ਏ, ਪਰ ਕਿਸੇ ਬਾਗ ਦੇ ਮਾਲੀ ਨੂੰ ਦਰਦ ਹੈ ਰਵਿਦਾਸੀਆ ਕੌਮ ਤੇ ਕਿ ਜੰਜੀਰਾਂ ਕਿੱਦਾਂ ਤੋੜੀਆਂ ਜਾਣ। ਆਓ ਮੈਂ ਤੁਹਾਨੂੰ ਹੱਡ ਬੀਤੀ ਸੁਣਾਉਣਾ, 2 ਮਿੰਟ ਤੋਂ ਬਾਅਦ ਨਹੀਂ ਟਾਈਮ ਲਵਾਂਗਾ। 2003 ਦੀ ਗੱਲ ਏ, ਅਪ੍ਰੈਲ ਮਹੀਨਾ ਸੀ, 18 ਅਪ੍ਰੈਲ ਦੀ ਗੱਲ ਏ। ਸ਼੍ਰੀ ਗੁਰੂ ਰਵਿਦਾਸ ਦਰਬਾਰ ਡਿਸਟ੍ਰਿਕਟ ਬੈਰਗਾਮੋ ਵਿੱਚ ਇੰਟਰਨੈਸ਼ਨਲ ਲੈਵਲ ਤੇ, ਜੋ ਕਿ ਯੂਰਪ ਦਾ ਪਹਿਲਾ ਗੁਰੂ ਘਰ ਏ, ਉੱਥੇ ਗੁਰਪੁਰਬ ਮਨਾਇਆ ਜਾਣਾ ਸੀ ਤੇ ਮਹਾਂਪੁਰਸ਼ਾਂ ਨੂੰ ਚੇਤੇ ਕੀਤਾ ਗਿਆ। ਸਾਰੀਆਂ ਯੂਰਪ ਦੀਆਂ ਸੰਗਤਾਂ ਆਈਆਂ।
ਸੰਤ ਰਾਮਾਨੰਦ ਵੀ ਬੈਠੇ ਸੀ, ਨਿਮਰਤਾ ਦੇ ਪੁੰਜ ਇਹ ਵੀ ਬੈਠੇ ਸੀ। ਕਹਿੰਦੇ ਯੂਰਪ ਤੋਂ ਵੀ ਆਈਆਂ ਸੀ ਤੇ ਇੰਗਲੈਂਡ ਤੋਂ ਵੀ ਆਈਆਂ ਸੀ। ਉਹਨਾਂ ਨੇ ਆਣ ਕੇ ਆਪਣਾ ਦੁੱਖ ਪ੍ਰਗਟ ਕੀਤਾ ਏ ਕਿ ਮਹਾਰਾਜ ਜੀ, ਰੂਹਾਨੀਅਤ ਤਾਂ ਬਾਅਦ ਦੀਆਂ ਗੱਲਾਂ, ਸਾਨੂੰ ਆ ਮਰਜ਼ਾਦਾ ਹੀ ਨਹੀਂ ਟਿਕਣ ਦਿੰਦੀ। ਕਹਿੰਦੇ ਘੰਟਾ 2 ਘੰਟੇ ਵਿਚਾਰ ਹੋਏ। ਵੱਡੇ ਮਹਾਂਪੁਰਸ਼ਾਂ ਨੂੰ, ਸੰਤ ਰੰਜਨ ਦਾਸ ਮਹਾਰਾਜ ਜੀ ਨੂੰ ਪੁੱਛਿਆ, ਇਹਦਾ ਹੱਲ ਦੱਸੋ। ਤੇ ਵੱਡੇ ਮਹਾਰਾਜ ਜੀ ਨੇ ਰਾਮਾਨੰਦ ਵੱਲ ਨੂੰ ਇਸ਼ਾਰਾ ਕੀਤਾ, ਕਹਿੰਦਾ ਬਾਬਿਆਂ ਨੂੰ ਪੁੱਛੋ। ਇਹ ਸਾਡੇ ਸਾਹਮਣੇ ਦੀਆਂ ਗੱਲਾਂ ਏ ਭਾਈ ਸਾਹਿਬ। 18 ਅਪ੍ਰੈਲ 2003 ਦਿਨ ਲਿਖ ਲਿਓ। ਕਹਿੰਦੇ ਨਿਮਰਤਾ ਦੇ ਪੁੰਜ ਰਾਮਾਨੰਦ ਮਹਾਰਾਜ ਜੀ ਨੇ ਚਿਹਰਾ ਤਾਂਹ ਨੂੰ ਕੀਤਾ ਏ, ਜਲਾਲ ਵਰਗਾ ਚਿਹਰਾ ਸਾਡੇ ਵੱਲ ਦੇਖ ਕੇ ਕਿਹਾ ਏ ਕਿ ਕਿਸੇ ਮਹਾਂਪੁਰਸ਼ ਨੂੰ ਕੁਰਬਾਨੀ ਦੇਣੀ ਪੈਣੀ ਹੈ, ਫੇਰ ਆਜ਼ਾਦੀ ਮਿਲਣੀ ਹੈ। ਸਾਡੀ ਬਦਕਿਸਮਤੀ ਹੈ ਕਿ ਅਸੀਂ ਉਹਨਾਂ ਨੂੰ ਜੀਂਦੇ ਜੀ ਪਹਿਚਾਣ ਨਹੀਂ ਸਕੇ। 2003 ਤੇ 2009, ਇਹ ਕੁਰਬਾਨੀ ਜਿਹੜੀ ਆ 6 ਸਾਲ ਪਹਿਲਾਂ ਸਾਨੂੰ ਦੱਸ ਦਿੱਤੀ ਸੀ, ਪਰ ਅਸੀਂ ਪਹਿਚਾਣ ਨਹੀਂ ਸਕੇ। ਓ ਰਵਿਦਾਸੀਆ ਕੌਮ ਦੇ ਸ਼ੇਰ, ਬੱਬਰ ਸ਼ੇਰੋ, ਇਤਿਹਾਸ ਰਾਮਾਨੰਦ ਮਹਾਰਾਜ ਜੀ ਕਹਿੰਦੇ ਕਿਸੇ ਨਹੀਂ ਲਿਖਣਾ, ਤੁਸੀਂ ਖੁਦ ਲਿਖਣਾ ਏ। ਕਿਸੇ ਨਹੀਂ ਲਿਖਿਆ ਇਤਿਹਾਸ ਕਦੀ, ਤੁਹਾਨੂੰ ਖੁਦ ਲਿਖਣਾ ਏ, ਤੁਹਾਡੇ ਬਜ਼ੁਰਗਾਂ ਨੇ ਲਿਖਿਆ ਏ। ਤੇ ਅੱਜ ਉਹਨੂੰ ਰਿਪੀਟ ਕਰਨ ਲਈ DERA SACHKHAND BALLAN ਮਹਾਂਪੁਰਸ਼ਾਂ ਨੇ ਬੀੜਾ ਉਠਾਇਆ ਏ, ਇਹਨਾਂ ਦਾ ਸਾਥ ਦਿਓ। ਆਓ ਹੁਣ ਮੈਂ ਜੈਕਾਰਾ ਲਾਉਂਗਾ। ਜਿਹੜੇ ਸੰਤ ਸੰਮੇਲਨ ਵਿੱਚ ਆਏ, ਭੈਣਾਂ ਔਰ ਬੀਬੀਆਂ ਹੱਥ ਤਾਂਹ ਨੂੰ ਖੜਾ ਕਰਕੇ, ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸੰਤ ਰਾਮਾਨੰਦ ਤੇਰੀ ਸੋਚ ਤੇ, ਸੰਤ ਰਾਮਾਨੰਦ ਤੇਰੀ ਸੋਚ ਤੇ, ਜੋ ਬੋਲੇ ਸੋ ਨਿਰਭੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲ ਗਿਆ ਹੋਵੇ ਔਰ ਮੈਂ ਦਾਸ ਹੱਥ ਜੋੜ ਕੇ ਮਾਫੀ ਮੰਗਦਾ ਏ ਔਰ ਅਰਦਾਸ ਕਰਦਾ ਏ ਕਿ ਤੁਹਾਡਾ ਕਦਮ ਕਦਮ ਲਿਖਿਆ ਸਤਿਗੁਰ ਪ੍ਰਵਾਨ ਹੋਇਆ ਏ। ਜੋ ਵੀ ਭਾਵਨਾ ਲੈ ਕੇ ਮੇਰੇ ਵੀਰ, ਮੇਰੀਆਂ ਭੈਣਾਂ ਆਏ, ਸਾਰਿਆਂ ਦੀਆਂ ਮਨੋਕਾਮਨਾ ਪੂਰਨ ਕਰਨ। ਸ਼੍ਰੀ ਗੁਰੂ ਰਵਿਦਾਸ ਦਰਬਾਰ ਡਿਸਟ੍ਰਿਕਟ ਬੈਰਗਾਮੋ ਦਾ ਦਾਸ ਵੀ ਸੇਵਾਦਾਰ ਏ। ਸਾਰੀਆਂ ਸੰਗਤਾਂ ਵੱਲੋਂ ਆਪ ਜੀ ਨੂੰ ਲੱਖ ਲੱਖ ਵਧਾਈ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ।